ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤਰਸੇਮ ਜੱਸੜ ਦੀ ਜਿਹੜੀ ਨਵੀਂ ਆ ਰਹੀ ਫਿਲਮ ਆ ਗੁਰੂ ਨਾਨਕ ਜਹਾਜ਼, ਉਸ ਦੇ ਇਤਿਹਾਸ ਬਾਰੇ ਥੋੜ੍ਹੀ ਜਿਹੀ ਚਰਚਾ ਕਰਾਂਗੇ। ਸਾਡਾ ਸਿੱਖ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਪਿਆ। ਕਰੋੜਾਂ ਦੀ ਗਿਣਤੀ ਦੇ ਵਿੱਚ ਸਿੱਖ ਜਿਹੜੇ ਸੀ ਆਪਣੇ ਹੱਕਾਂ ਦੇ ਲਈ ਜਾਂ ਦੂਸਰਿਆਂ ਦੇ ਹੱਕਾਂ ਦੇ ਲਈ ਲੜਦੇ ਹੋਏ ਸ਼ਹੀਦ ਹੋ ਗਏ ਸੀ। ਪਰ ਸਾਡੀ ਕੌਮ ਦੀ ਤਰਾਸਦੀ ਇਹ ਰਹੀ ਆ ਵੀ ਅਸੀਂ ਉਹਨਾਂ ਸ਼ਹੀਦਾਂ ਦੇ ਵਿੱਚੋਂ ਬਹੁਤਿਆਂ ਨੂੰ ਤਾਂ ਜਾਣਦੇ ਨਹੀਂ ਕੌਣ ਸੀ, ਕਿਉਂ ਸ਼ਹੀਦ ਹੋਏ ਨੇ। ਪਰ ਨਾਲ ਖੁਸ਼ੀ ਦੀ ਗੱਲ ਇਹ ਵੀ ਆ ਵੀ ਜਿਹੜੇ ਸਾਡੇ ਨਵੇਂ ਕਲਾਕਾਰ ਨੇ ਉਹ ਇਤਿਹਾਸਕ ਫਿਲਮਾਂ ਬਣਾਉਣ ਦੇ ਵੱਲ ਤੁਰੇ ਨੇ। ਹਾਲਾਂਕਿ ਬਹੁਤਾ ਵੱਡਾ ਫਰਕ ਨਹੀਂ ਪੈਣਾ, ਪਰ ਫਿਰ ਵੀ ਕੁਝ ਹੱਦ ਤੱਕ ਜਿਹੜਾ ਸਾਡੇ ਬੱਚੇ ਨੇ ਉਹ ਇਤਿਹਾਸ ਦੇ ਨਾਲ ਜੁੜਨਗੇ। ਇਤਿਹਾਸ ਦੇ ਵਿੱਚ ਜਿਹੜੇ ਪੰਨੇ ਧੂੜ ਦੇ ਥੱਲੇ ਦੱਬ ਗਏ ਸੀ ਉਹਨਾਂ ਨੂੰ ਕੱਢੇ ਜਾ ਸਕਦੇ ਨੇ ਇਸ ਤਰੀਕੇ ਦੇ ਨਾਲ। ਇਸੇ ਤਰ੍ਹਾਂ ਹੀ ਇਹ ਘਟਨਾ ਜਿਹੜੀ ਅਸੀਂ ਸਾਰੇ ਲੋਕ ਇਸ ਨੂੰ ਕਾਮਾਗਾਟਾਮਾਰੂ ਦਾ ਸਾਕਾ ਦੱਸਦੇ ਹਾਂ, ਪਰ ਅਸਲ ਦੇ ਵਿੱਚ ਕੋਮਾਗਾਟਾਮਾਰੂ ਸੀ ਇਹ, ਜਿਹਨੂੰ ਆਪਾਂ ਹੀ ਤੋੜ ਮਰੋੜ ਕੇ ਇਹਦਾ ਕਾਮਾਗਾਟਾਮਾਰੂ ਕਰ ਦਿੱਤਾ ਸੀ। ਹੋਇਆ ਇਹ ਸੀ, Canada ਜਿਹਨੂੰ ਅਸੀਂ ਮਿੰਨੀ ਪੰਜਾਬ ਵੀ ਕਹਿ ਦਿੰਦੇ ਹਾਂ, ਉਹ ਕੋਈ ਉੱਥੇ ਪੰਜਾਬੀ ਅੱਜ ਦੇ ਨਹੀਂ ਵਸੇ, 18ਵੀਂ ਸਦੀ ਤੋਂ ਜਾਣੇ ਉਹ ਸ਼ੁਰੂ ਹੋ ਗਏ ਸੀਗੇ। ਕਾਮਾਗਾਟਾਮਾਰੂ ਦੀ ਇੱਕ ਇਹੋ ਜਿਹੀ ਘਟਨਾ ਸੀ ਜਿਹਦੀ ਚਿੰਗਾਰੀ ਆ ਜਿਹੜੀ ਉਹ 100 ਸਾਲ ਤੱਕ ਬਲਦੀ ਰਹੀ ਆ। ਅਖੀਰ ਨੂੰ Canada ਦੀ ਸਰਕਾਰ ਵੱਲੋਂ, Canada ਦੇ ਪ੍ਰਧਾਨ ਮੰਤਰੀ ਸੀ ਜਸਟਿਨ ਟਰੂਡੋ, ਉਹਨਾਂ ਨੇ ਇਸ ਘਟਨਾ ਦੇ ਲਈ ਮਾਫੀ ਮੰਗੀ ਸੀ, ਇਸ ਘਟਨਾ ਦੇ ਪੂਰੇ 100 ਸਾਲ ਹੋਣ ਤੇ। ਇਸ ਦਾ ਇਤਿਹਾਸ ਨਾਲ ਜੁੜੀਆਂ ਹੋਈਆਂ ਕੁਝ ਕੁ ਗੱਲਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਕੁਝ ਕੁ ਇਹੋ ਜਿਹੇ ਤੱਥ ਨੇ ਜਿਹੜੇ ਹਜੇ ਤੱਕ ਸਾਹਮਣੇ ਨਹੀਂ ਆਏ, ਉਹਦੇ ਬਾਰੇ ਵੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਚਰਚਾ ਕਰਾਂਗੇ। ਸਮਾਂ 19ਵੀਂ 20ਵੀਂ ਸਦੀ ਦਾ, ਜਦੋਂ ਭਾਰਤ ਤੇ Canada ਸੀ ਜਿਹੜੇ ਦੋਨੇ ਦੇਸ਼ ਬ੍ਰਿਟਿਸ਼ ਰਾਜ ਦੇ ਅਧੀਨ ਸੀ, ਯਾਨੀ ਕਿ ਅੰਗਰੇਜ਼ਾਂ ਦੇ ਗੁਲਾਮ ਸੀਗੇ। ਉਸ 18ਵੀਂ ਸਦੀ ਤੋਂ ਪਹਿਲਾਂ ਭਾਰਤ ਦੇ ਲੋਕ Canada ਦੇ ਵਿੱਚ ਨਹੀਂ ਗਏ ਸੀ, ਪੰਜਾਬੀ ਤਾਂ ਬਿਲਕੁਲ ਹੀ ਨਹੀਂ ਗਏ ਸੀਗੇ। ਅੰਗਰੇਜ਼ੀ ਸਰਕਾਰ ਦੇ ਵਿੱਚ ਕੁਝ ਕੁ ਫੌਜੀ ਸੀ ਜਿਹੜੇ ਭਾਰਤ ਵਿੱਚੋਂ ਸਿੱਖ ਫੌਜੀ ਸੀ, ਉਹ ਕੰਮ ਕਰ ਰਹੇ ਸੀ। ਉਹਨਾਂ ਨੂੰ Canada ਜਾਣ ਦਾ ਮੌਕਾ ਪ੍ਰਾਪਤ ਹੋਇਆ 18ਵੀਂ ਸਦੀ ਦੇ ਵਿੱਚ। ਜਦੋਂ ਆ ਕੇ ਵਾਪਸ ਆਉਂਦੇ ਨੇ ਪੰਜਾਬ ਤਾਂ ਆਪਣੇ ਸਾਥੀਆਂ ਸੰਗੀਆਂ ਨੂੰ ਦੱਸਦੇ ਨੇ ਵੀ Canada ਦੇ ਵਿੱਚ ਥੋੜ੍ਹਾ ਜਿਹਾ ਕੰਮ ਕਰਨ ਤੇ ਬਹੁਤ ਸਾਰੇ ਪੈਸੇ ਮਿਲਦੇ ਨੇ। ਉੱਥੋਂ ਦੀਆਂ ਸੁੱਖ ਸਹੂਲਤਾਂ, ਉੱਥੋਂ ਦੀਆਂ ਸਰਕਾਰ ਦੇ ਰਵੱਈਏ ਬਾਰੇ ਜਦੋਂ ਇੱਥੋਂ ਦੱਸਿਆ ਜਾਂਦਾ ਤਾਂ ਲੋਕ ਸੀ ਜਿਹੜੇ ਖਿੱਚੇ ਤੁਰੇ ਗਏ Canada ਦੀ ਧਰਤੀ ਦੇ ਵੱਲ। ਉੱਥੋਂ ਪੰਜਾਬੀਆਂ ਦਾ Canada ਵੱਲ ਜਾਣ ਦਾ ਰੁਝਾਨ ਵਧਿਆ।
ਪਰ ਜਿਹੜੀ ਗੋਰੀ ਸਰਕਾਰ ਸੀਗੀ, ਉਹ ਇਹ ਚਾਹੁੰਦੀ ਸੀ ਵੀ ਜਿਹੜਾ Canada ਹੈ ਉਹਦੇ ਵਿੱਚ ਇਕੱਲੇ ਗੋਰੇ ਲੋਕ ਹੀ ਰਹਿਣ, ਇੱਥੇ ਅਫਰੀਕਨ ਜਾਂ ਭਾਰਤੀ ਲੋਕ ਆ ਕੇ ਨਾ ਵਸਣ। ਇਸ ਕਰਕੇ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਰੂਲ ਬਣਾਉਣੇ ਸ਼ੁਰੂ ਕਰ ਦਿੱਤੇ। ਉਸ ਤੋਂ ਪਹਿਲਾਂ ਕੋਈ ਰੂਲ ਨਹੀਂ ਸੀਗਾ Canada ਦੇ ਵਿੱਚ ਜਾਣ ਦਾ, ਬਸ ਤੁਸੀਂ ਜਹਾਜ਼ ਫੜੋ ਤੇ Canada ਦੇ ਵਿੱਚ ਪਹੁੰਚੋ। ਪਰ ਜਦੋਂ ਉੱਥੇ ਭਾਰਤੀਆਂ ਦੀ, ਖਾਸ ਕਰਕੇ ਪੰਜਾਬੀਆਂ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ, ਤਾਂ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਤਿਆਰ ਕਰ ਲਏ। ਸੋ ਇਹਨਾਂ ਨਵੇਂ ਬਣੇ ਕਾਨੂੰਨਾਂ ਦੇ ਕਰਕੇ ਜਿਹੜੇ ਪੰਜਾਬੀ ਲੋਕ ਸੀ Canada ਦੇ ਵਿੱਚ ਰਹਿ ਰਹੇ ਸੀ, ਉਹਨਾਂ ਦਾ ਪੰਜਾਬ ਆਉਣਾ ਵੀ ਮੁਸ਼ਕਲ ਹੋ ਗਿਆ ਸੀ। ਇਸੇ ਕਰਕੇ ਨਵੇਂ ਬਣੇ ਕਾਨੂੰਨਾਂ ਦਾ ਡਟ ਕੇ ਵਿਰੋਧ ਹੋਇਆ Canada ਦੇ ਵਿੱਚ। ਕੋਰਟ ਦੇ ਵਿੱਚ ਕੇਸ ਕੀਤਾ ਗਿਆ ਸਿੱਖਾਂ ਵੱਲੋਂ, ਤੇ ਉਸ ਕੋਰਟ ਕੇਸ ਦੇ ਵਿੱਚ ਜਿਹੜੀ Canada ਦੀ ਸਰਕਾਰ ਸੀ ਉਹ ਹਾਰ ਗਈ ਸੀ। ਪਰ ਉਹਨਾਂ ਨੇ ਆਪਣੀ ਹਾਰ ਨਹੀਂ ਮੰਨੀ, ਉਹ ਨਵਾਂ ਕਾਨੂੰਨ ਲਿਆਏ ਵੀ ਜੇ ਜੋ ਵੀ ਕੋਈ ਭਾਰਤੀ Canada ਦੇ ਵਿੱਚ ਆਉਣਾ ਚਾਹੁੰਦਾ ਹੈ ਤਾਂ ਉਹ ਸਿੱਧਾ ਆਪਣੇ ਦੇਸ਼ ਯਾਨੀ ਕਿ ਭਾਰਤ ਤੋਂ Canada ਆਵੇ ਤੇ ਨਾਲ ਜਿਹੜਾ ਜਹਾਜ਼ ਹੈ, ਸਮੁੰਦਰੀ ਜਹਾਜ਼ ਹੈ, ਉਹ ਭਾਰਤ ਦਾ ਹੀ ਹੋਣਾ ਚਾਹੀਦਾ। ਤੇ ਉਸ ਸਮੇਂ ਭਾਰਤ ਦੇ ਕੋਲੇ ਕੋਈ ਜਹਾਜ਼ ਨਹੀਂ ਸੀਗਾ। ਸੋ ਇਸ ਜੱਦੋ-ਜਹਿਦ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਨਾਮ ਦੇ ਇੱਕ ਸਿੱਖ ਹੋਏ ਨੇ, ਮਲੇਸ਼ੀਆ ਦੇ ਰਹਿਣ ਵਾਲੇ ਸੀ, ਬਿਜ਼ਨਸਮੈਨ ਬੰਦੇ ਸੀਗੇ। ਉਹਨਾਂ ਨੇ ਗੁਰੂ ਨਾਨਕ ਨੈਵੀਗੇਸ਼ਨ ਨਾਮ ਦੀ ਕੰਪਨੀ ਰਜਿਸਟਰ ਕਰਵਾਈ ਤੇ ਇੱਕ ਕੋਮਾਗਾਟਾਮਾਰੂ ਨਾਮ ਦਾ ਜਹਾਜ਼ ਸੀ, ਜਾਪਾਨੀ ਕੰਪਨੀ ਤੋਂ ਕਿਰਾਏ ਦੇ ਉੱਤੇ ਲਿਆ। ਜਿਹੜੇ Canada ਦੇ ਉਸ ਸਮੇਂ ਕਾਨੂੰਨ ਬਣੇ ਸੀ, ਰੂਲ ਬਣੇ ਸੀ, ਉਹਦੇ ਅਕੋਰਡਿੰਗ ਉਹਨਾਂ ਨੇ ਸਾਰਾ ਕੁਝ ਸੈੱਟ ਕਰਕੇ ਕੈਨੇਡੀਅਨ ਸਰਕਾਰ ਨੂੰ ਟੈਲੀਗ੍ਰਾਮ ਭੇਜਤੀ ਵੀ ਅਸੀਂ ਭਾਈ ਆ ਰਹੇ ਹਾਂ ਤੁਹਾਡੇ ਦੇਸ਼ ਦੇ ਵਿੱਚ। 14 ਮਈ 1914 ਈਸਵੀ ਨੂੰ 376 ਯਾਤਰੀਆਂ ਦੇ ਨਾਲ ਵੈਨਕੂਵਰ ਬੰਦਰਗਾਹ ਦੇ ਉੱਤੇ ਇਹ ਜਹਾਜ਼ ਪਹੁੰਚਦਾ ਹੈ। ਉਹ ਟੈਲੀਗ੍ਰਾਮ ਪਹਿਲਾਂ ਪਹੁੰਚ ਚੁੱਕੀ ਸੀ ਤੇ ਉੱਥੇ ਅੰਗਰੇਜ਼ੀ ਸਰਕਾਰ ਬੇਈਮਾਨ ਹੋ ਗਈ। ਉਹਨਾਂ ਨੇ ਉਸ ਜਹਾਜ਼ ਨੂੰ Canada ਦੀ ਧਰਤੀ ਤੋਂ 2 ਕਿਲੋਮੀਟਰ ਪਿੱਛੇ ਰੋਕਤਾ ਵੀ ਤੁਸੀਂ ਅੱਗੇ ਨਹੀਂ ਲੈ ਕੇ ਆਉਣਾ। ਹਾਲਾਂਕਿ ਉਹ ਜਹਾਜ਼ ਸੀ ਜਿਹੜਾ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ Canada ਸਰਕਾਰ ਦੀਆਂ, ਪਰ ਫਿਰ ਵੀ ਉਸ ਸਰਕਾਰ ਨੇ, ਉੱਥੋਂ ਦੀ ਪੁਲਿਸ ਨੇ ਉਸ ਨੂੰ ਐਂਟਰ ਨਹੀਂ ਹੋਣ ਦਿੱਤਾ। ਕੇਵਲ ਇੱਕ ਡਾਕਟਰ ਸੀਗਾ ਤੇ ਉਹਦਾ ਪਰਿਵਾਰ ਸੀ ਜਹਾਜ਼ ਦੇ ਵਿੱਚ, ਉਸ ਨੂੰ Canada ਦੇ ਵਿੱਚ ਐਂਟਰ ਹੋਣ ਦਿੱਤਾ ਗਿਆ। ਇਹ ਮੰਨਿਆ ਜਾਂਦਾ ਵੀ ਜਿਹੜਾ ਉਹ ਡਾਕਟਰ ਸੀ ਤੇ ਡਾਕਟਰ ਦਾ ਪਰਿਵਾਰ ਸੀ, ਉਹ ਜਾਸੂਸ ਸੀਗੇ ਕੈਨੇਡੀਅਨ ਸਰਕਾਰ ਦੇ, ਅੰਗਰੇਜ਼ੀ ਸਰਕਾਰ ਦੇ, ਜਿਹੜੇ ਭਾਰਤ ਦੇ ਵਿੱਚ ਉਸ ਸਮੇਂ ਕੰਮ ਕਰ ਰਹੇ ਸੀ। ਸੋ ਜਹਾਜ਼ ਦੇ ਵਿੱਚ ਜਿਹੜੇ ਸਿੱਖ ਸੀਗੇ ਉਹ ਵਾਪਸ ਨਹੀਂ ਆਉਣਾ ਚਾਹੁੰਦੇ ਸੀ। ਉਹਨਾਂ ਨੇ ਕੋਰਟ ਕੇਸ ਵੀ ਕਰਿਆ, ਪਰ ਕੋਰਟ ਕੇਸ ਦੇ ਵਿੱਚ ਬਹੁਤੀ ਸੁਣਵਾਈ ਨਾ ਹੋਈ। ਸਮਾਂ ਬੀਤਦਾ ਗਿਆ। ਜਦੋਂ 2 ਮਹੀਨੇ ਦਾ ਸਮਾਂ ਹੋਇਆ ਤਾਂ Canada ਦੀ ਸਰਕਾਰ ਨੇ ਛੋਟੀਆਂ ਕਿਸ਼ਤੀਆਂ ਦੇ ਰਾਹੀਂ ਉਸ ਜਹਾਜ਼ ਦੇ ਉੱਤੇ ਹਮਲਾ ਕੀਤਾ ਤਾਂ ਅੰਦਰ ਬੈਠੇ ਸਿੱਖਾਂ ਨੇ ਉਸ ਦਾ ਮੂੰਹ ਤੋੜ ਜਵਾਬ ਦਿੱਤਾ, ਜਿਹਦੇ ਕਰਕੇ ਅੰਗਰੇਜ਼ੀ ਸਰਕਾਰ ਦੇ 20 ਸਿਪਾਹੀ ਮਾਰੇ ਗਏ ਸੀ। ਫਿਰ ਸਰਕਾਰ ਨੇ ਉਸ ਜਹਾਜ਼ ਨੂੰ ਹਟਾਉਣ ਦੇ ਲਈ ਜੰਗੀ ਜਹਾਜ਼ ਭੇਜਣ ਦਾ ਫੈਸਲਾ ਲਿਆ। ਪਰ ਇਹ ਫੈਸਲੇ ਦੀ ਜਾਣਕਾਰੀ ਜਿਹੜੇ Canada ਦੇ ਵਿੱਚ ਰਹਿ ਰਹੇ ਸਿੱਖ ਸੀ ਉਹਨਾਂ ਦੇ ਕੋਲੇ ਚਲੀ ਗਈ ਵੀ ਉੱਥੇ ਜੰਗੀ ਜਹਾਜ਼ ਭੇਜਣ ਜਾ ਰਹੀ ਹੈ ਸਰਕਾਰ। ਤਾਂ ਉਹਨਾਂ ਨੇ Canada ਦੇ ਵਿੱਚ ਜ਼ਬਰਦਸਤ ਧਰਨੇ ਮੁਜ਼ਾਹਰੇ ਕੀਤੇ। ਨਾਲ ਉਹਨਾਂ ਨੇ ਕਿਹਾ ਵੀ ਜੇ ਸਾਡੇ ਸਾਥੀਆਂ ਨੂੰ ਕੁਝ ਵੀ ਹੋਇਆ ਤਾਂ ਅਸੀਂ ਪੂਰੇ ਵੈਨਕੂਵਰ ਨੂੰ ਅੱਗ ਲਾ ਦਿਆਂਗੇ। ਤਾਂ ਸਰਕਾਰ ਨੇ ਆਪਣਾ ਇਹ ਸਟੈਪ ਪਿੱਛੇ ਲਿਆ ਤੇ ਇੱਕ ਕੈਨੇਡੀਅਨ ਸਿੱਖਾਂ ਦੀ ਇੱਕ ਕਮੇਟੀ ਬਣਾਈ। ਉਹ ਕਮੇਟੀ ਜਾਂਦੀ ਹੈ ਸਿੱਖਾਂ ਦੀ ਬਾਬਾ ਗੁਰਦਿੱਤ ਸਿੰਘ ਕੋਲ ਜਹਾਜ਼ ਦੇ ਵਿੱਚ, ਉਹਨਾਂ ਨੂੰ ਸਮਝਾਉਂਦੇ ਨੇ ਵੀ ਇਹ ਸਰਕਾਰ ਨਹੀਂ ਮੰਨੂਗੀ, ਸਗੋਂ ਆਪਣੀ ਜਾਨ ਦਾ ਨੁਕਸਾਨ ਹੋਊਗਾ। ਤਾਂ ਬਾਬਾ ਗੁਰਦਿੱਤ ਸਿੰਘ ਜੀ ਨੇ ਆਪਣੇ ਸਾਥੀਆਂ ਦੀ ਜਾਨ ਬਚਾਉਣ ਦੇ ਲਈ ਉਹ ਜਹਾਜ਼ ਸੀਗਾ ਜਿਹੜਾ ਉੱਥੋਂ ਵਾਪਸ ਭਾਰਤ ਵੱਲ ਤੋਰ ਲਿਆ। ਇੱਥੇ ਗੱਲ ਖਤਮ ਨਹੀਂ ਹੁੰਦੀ। ਅੰਗਰੇਜ਼ੀ ਸਰਕਾਰ ਨੇ ਭਾਰਤੀ ਸਰਕਾਰ ਨੂੰ, ਜਿਹੜੀ ਕਿ ਉਹਨਾਂ ਦੀ ਵੀ ਸਰਕਾਰ ਸੀ ਅੰਗਰੇਜ਼ਾਂ ਦੀ, ਇੱਕ ਟੈਲੀਗ੍ਰਾਮ ਭੇਜੀ ਆ ਵੀ ਜਿਹੜੇ ਬੰਦੇ ਇਸ ਜਹਾਜ਼ ਦੇ ਵਿੱਚ ਆਉਣਗੇ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਲਓ। ਸੋ ਜਹਾਜ਼ ਜਦੋਂ ਕਲਕੱਤਾ ਪਹੁੰਚਦਾ ਬਜਬਜ ਘਾਟ ਦੇ ਉੱਤੇ, ਤੇ ਉੱਥੇ ਪੁਲਿਸ ਨੇ ਪਹਿਲੇ ਘੇਰਾਬੰਦੀ ਕਰ ਰੱਖੀ ਹੁੰਦੀ ਹੈ। ਧੱਕੇ ਦੇ ਨਾਲ ਪੰਜਾਬੀਆਂ ਨੂੰ ਫੜ ਕੇ ਸਟੇਸ਼ਨ ਤੇ ਲੈ ਕੇ ਰੇਲਵੇ ਸਟੇਸ਼ਨ ਤੇ ਪੰਜਾਬ ਭੇਜਣ ਦੀ ਤਿਆਰੀ ਕੀਤੀ ਜਾਣ ਲੱਗੀ। ਪਰ ਜਹਾਜ਼ ਦੇ ਵਿੱਚ ਸਿੱਖਾਂ ਦੇ ਕੋਲੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੀਗਾ। ਉਹ ਚਾਹੁੰਦੇ ਸੀ ਵੀ ਉਸ ਸਰੂਪ ਨੂੰ ਉੱਥੇ ਦੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਬਿਰਾਜਮਾਨ ਕਰ ਦਈਏ, ਪਰ ਪੁਲਿਸ ਉਹਨਾਂ ਨੂੰ ਅਜਿਹਾ ਨਹੀਂ ਕਰਨ ਦੇ ਰਹੀ ਸੀ। ਇਸੇ ਕਰਕੇ ਇੱਕ ਉੱਥੇ ਝੜਪ ਹੁੰਦੀ ਆ ਤੇ ਪੁਲਿਸ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ ਆ ਉਸ ਝੜਪ ਦੇ ਉੱਤੇ। ਸੋ ਪੁਲਿਸ ਦੇ ਮੁਤਾਬਕ ਉਸ ਸਮੇਂ 21 ਸਿੱਖਾਂ ਦੀ ਸ਼ਹਾਦਤ ਹੁੰਦੀ ਆ, ਪਰ ਜਿਹੜੇ ਆਮ ਗਵਾਹ ਨੇ, ਆਮ ਲੋਕ ਨੇ, ਉਹ ਦੱਸਦੇ ਨੇ 75 ਤੋਂ ਵੱਧ ਇਨਸਾਨਾਂ ਦੀ ਮੌਤ ਉਸ ਸਮੇਂ ਹੋਈ। ਪੁਲਿਸ ਨੇ ਸਾਰੇ ਸ਼ਹੀਦਾਂ ਦੇ ਸਰੀਰਾਂ ਨੂੰ ਇਕੱਠਾ ਕੀਤਾ, ਮਿੱਟੀ ਦਾ ਤੇਲ ਪਾ ਕੇ ਉਹਨਾਂ ਨੂੰ ਉਸੇ ਸਮੁੰਦਰ ਦੇ ਕਿਨਾਰੇ ਹੀ ਅੱਗ ਲਾ ਕੇ ਸਾੜ ਦਿੱਤਾ ਸੀ। ਬਾਬਾ ਗੁਰਦਿੱਤ ਸਿੰਘ ਤੇ ਉਹਨਾਂ ਦੇ ਕੁਝ ਸਾਥੀ ਸੀ ਜਿਹੜੇ ਉੱਥੋਂ ਉਹ ਬਚ ਬਚਾ ਕੇ ਨਿਕਲ ਗਏ ਤੇ ਆ ਕੇ ਆਜ਼ਾਦੀ ਦੀ ਲੜਾਈ ਦੇ ਵਿੱਚ ਕੁੱਦ ਗਏ ਸੀ। ਹਾਲਾਂਕਿ ਉਹ ਥੋੜੇ ਟਾਈਮ ਬਾਅਦ ਬਾਬਾ ਗੁਰਦਿੱਤ ਸਿੰਘ ਜੀ ਫੜੇ ਜਾਂਦੇ ਨੇ, ਕਾਫੀ ਲੰਬਾ ਸਮਾਂ ਉਹ ਜੇਲ੍ਹ ਦੇ ਵਿੱਚ ਰਹਿੰਦੇ ਨੇ। ਇਸ ਘਟਨਾ ਦੀ ਜਾਣਕਾਰੀ Canada ਦੀ ਆਰਮੀ ਦੇ ਵਿੱਚ ਪਹੁੰਚਦੀ ਹੈ ਜਦੋਂ, ਤਾਂ ਉੱਥੋਂ ਦੇ ਜਿਹੜੇ ਸਿੱਖ ਸੀ ਜਿਹੜੇ Canada ਦੀ ਆਰਮੀ ਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਸਾਰਿਆਂ ਨੇ ਅਸਤੀਫਾ ਦੇਤਾ। ਜਿਹੜੇ ਵੀ ਉਹਨਾਂ ਨੂੰ ਤਮਗੇ ਜਾਂ ਸਰਟੀਫਿਕੇਟ ਮਿਲੇ ਹੋਏ ਸੀ ਉਹ ਇੱਕ ਗੁਰੂ ਘਰ ਦੇ ਵਿੱਚ ਇਕੱਠੇ ਕਰਕੇ ਉਹਨਾਂ ਨੇ ਉਸ ਨੂੰ ਅੱਗ ਲਾ ਦਿੱਤੀ ਸੀ।
ਲਗਭਗ $60,000 ਜਹਾਜ਼ ਦਾ ਕਿਰਾਇਆ ਬਣਦਾ ਸੀ, ਜਿਹੜਾ ਕਿ Canada ਦੇ ਸਿੱਖਾਂ ਵੱਲੋਂ ਉਸ ਜਾਪਾਨ ਦੀ ਕੰਪਨੀ ਨੂੰ ਦਿੱਤਾ ਗਿਆ ਸੀ ਇਕੱਠਾ ਕਰਕੇ। ਇਹ ਸਾਰੀ ਘਟਨਾ ਕਰਮ ਕਰਾਉਣ ਦੇ ਪਿੱਛੇ ਇੱਕ ਅੰਗਰੇਜ਼ੀ ਅਫਸਰ ਸੀਗਾ ਹਿਊਕਿੰਸ। ਹਿਊਕਿੰਸ ਨਾਂ ਦੇ ਅੰਗਰੇਜ਼ੀ ਅਫਸਰ ਨੇ ਇਹ ਸਾਰਾ ਕੁਝ ਕਰਾਇਆ ਸੀਗਾ। ਦਫ਼ਤਰ ਤੋਂ ਇੱਕ ਦਿਨ ਉਹ ਘਰ ਆ ਰਿਹਾ ਸੀ, ਉਸ ਸਮੇਂ ਉਸ ਦੀ ਭਾਈ ਮੇਵਾ ਸਿੰਘ ਲੋਪੋਕੇ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਇਹ ਉਹੀ ਭਾਈ ਮੇਵਾ ਸਿੰਘ ਲੋਪੋਕੇ ਆ ਜਿਸ ਦਾ ਕਿਰਦਾਰ ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਤਰਸੇਮ ਸਿੰਘ ਜੱਸੜ ਆਪ ਕਰ ਰਿਹਾ ਹੈ। ਭਾਈ ਮੇਵਾ ਸਿੰਘ ਲੋਪੋਕੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ Canada ਦੇ ਵਿੱਚ, ਤੇ Canada ਦੀ ਧਰਤੀ ਦੇ ਉੱਤੇ ਉਹ ਪਹਿਲੇ ਸਿੱਖ ਹੋਏ ਨੇ ਜਿਹੜੇ ਸ਼ਹੀਦ ਹੋਏ ਸੀ। ਸੋ ਇਹ ਸੀ ਜੀ ਅੱਜ ਦੀ ਵੀਡੀਓ ਦਾ ਇਤਿਹਾਸ। ਉਮੀਦ ਕਰਦੇ ਹਾਂ ਸਭ ਨੂੰ ਇਤਿਹਾਸ ਥੋੜ੍ਹਾ ਥੋੜ੍ਹਾ ਪਤਾ ਹੋਊਗਾ, ਥੋੜ੍ਹਾ ਥੋੜ੍ਹਾ ਮੈਂ ਦੱਸਤਾ ਹੋਊਗਾ। ਤੇ ਸਭ ਨੂੰ ਬੇਨਤੀ ਹੈ, ਇੱਕ ਚੰਗੀ ਫਿਲਮ ਹੈ, ਦੇਖਣ ਜ਼ਰੂਰ ਜਾਣਾ ਸਿਨੇਮਾ ਦੇ ਘਰਾਂ ਦੇ ਵਿੱਚ। ਜੇ ਇਤਿਹਾਸ ਚੰਗਾ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।